ਵਾਲਾ ਚੰਗਾ। ਤੇ ਅੱਜ ਲੋਕ ਸਾਰੇ ਤਰਾਹ ਤਰਾਹ ਕਰਦੇ ਨੇ। ਜਿੰਨੀਆਂ ਵੀ ਸਕੀਮਾਂ ਆਈਆਂ ਨੇ ਜਾਂ ਕੰਮ ਹੋਏ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਨੇ। ਚਾਹੇ ਤੁਸੀਂ ਬਿਜਲੀ ਦੀ ਗੱਲ ਲੈ ਲਓ ਨਗਰਾਂ 'ਚ, ਚਾਹੇ ਸੜਕਾਂ ਦੀ ਲਿੰਕ ਰੋਡਾਂ ਦੀ ਲੈ ਲਓ, ਗਲੀਆਂ ਨਾਲੀਆਂ ਦੀ ਲੈ ਲਓ, ਤੇ ਤੁਸੀਂ ਬੀਬੀਆਂ ਭੈਣਾਂ ਵਾਸਤੇ ਪੈਨਸ਼ਨਾਂ, ਬਜ਼ੁਰਗਾਂ ਵਾਸਤੇ ਪੈਨਸ਼ਨਾਂ, ਬੀਬੀਆਂ ਵਾਸਤੇ ਸ਼ਗਨ ਸਕੀਮ, ਤੇ ਜਿੰਨੇ ਵੀ ਕੰਮ ਹੋਏ ਨੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਜਿੰਨੀ ਡਿਵੈਲਪਮੈਂਟ ਹੋਈ ਹੈ, ਬੜੇ ਬੜੀਆਂ ਸੜਕਾਂ ਬਣੀਆਂ, ਤੁਹਾਡੇ ਪਤਾ ਹੀ ਹੈ ਸਾਨੂੰ ਸਾਰਿਆਂ ਨੂੰ, ਸਾਰੇ ਪੰਜਾਬ 'ਚ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਛੇ ਛੇ ਵਾਰ ਵੀ ਸੜਕਾਂ ਬਣੀਆਂ। ਇਹ ਗੱਲ ਕੋਈ ਇਹੋ ਜਿਹਾ ਬਦਲ ਦੇਖਿਆ ਸਾਰੀ ਦੁਨੀਆ ਹੁਣ ਫਿਰਦੀ ਹੈ। ਸੋ ਭਰਾਵੋ, ਜਦੋਂ ਵੀ ਅਸੀਂ ਚੋਣਾਂ ਲੜਦੇ ਹਾਂ, ਕੋਈ ਵੀ ਐਮਐਲਏ ਸਾਡਾ ਐਮਐਲਏ ਚੁਣਦੇ ਹਾਂ, ਅਸੀਂ ਐਮਪੀ ਚੁਣਦੇ ਹਾਂ, ਤੇ ਸਾਨੂੰ ਬਹੁਤ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਨੇ, ਨਹੀਂ ਤਾਂ ਪੰਜ ਸਾਲ ਅਸੀਂ ਉਹਦਾ ਉਹ ਸੰਤਾਪ ਹੰਢਾਉਣਾ ਜਿਹੜਾ ਹੁਣ ਹੰਢਾ ਰਹੇ ਹਾਂ, ਤੇ ਫਿਰ ਪਛਤਾਏ ਨੂੰ ਕੁਝ ਨਹੀਂ ਬਣਦਾ ਹੈ। ਅੱਜ ਇੱਥੇ ਲੋਕ ਬਥੇਰੇ ਤੁਰੇ ਫਿਰਦੇ ਨੇ ਤੇ ਅਕਾਲੀ ਦਲ ਦਾ ਬੁਰਕਾ ਪਾਇਆ ਹੋਇਆ ਤੇ ਤੁਰੇ ਫਿਰਦੇ ਨੇ ਆਮ ਆਦਮੀ ਪਾਰਟੀ ਨਾਲ, ਠੇਕੇਦਾਰ ਉਹਨਾਂ ਦੇ ਬਣੇ ਹੋਏ ਨੇ। ਸੋ ਉਹਨਾਂ ਲੋਕਾਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਆ ਸਾਨੂੰ। ਰੋਜ਼ ਤੁਹਾਡੇ ਕੋਲ ਹੀ ਸਾਹਮਣੇ ਜੋ ਕੁਛ ਹੋ ਰਿਹਾ, ਲੁੱਟਾਂ ਖੋਹਾਂ, ਜਿਹੋ ਜਿਹੇ ਹਾਲਾਤ ਪੰਜਾਬ ਦੇ ਬਣੇ ਨੇ, ਕੋਈ ਭੈਣ ਮੇਰੀ ਸੁਰੱਖਿਅਤ ਨਹੀਂ, ਕੋਈ ਵੀਰ ਸੁਰੱਖਿਅਤ ਨਹੀਂ। ਪਤਾ ਨਹੀਂ ਕਿਹੜੀ ਭੈਣ ਦੇ ਵਾਲੀਆਂ ਲਾਹ ਲੈਣੀਆਂ ਨੇ, ਕਿਸੇ ਦੀ ਚੂੜੀਆਂ ਲਾਹ ਲੈਣੀਆਂ ਨੇ, ਕਿਸੇ ਦੀ ਛਾਪ ਲਾਹ ਲੈਣੀ। ਹਰ ਰੋਜ਼ ਇਹ ਘਟਨਾਵਾਂ ਵਾਪਰਦੀਆਂ। ਜਿਹੜੇ ਬਜ਼ੁਰਗ ਨੇ ਘਰਾਂ 'ਚ, ਸ਼ਹਿਰਾਂ 'ਚ ਇੰਨੇ ਕਤਲ ਹੋ ਰਹੇ ਨੇ, ਉਹਨਾਂ ਨੂੰ ਕਤਲ ਕਰਕੇ ਲੁੱਟੀ ਜਾ ਰਹੇ ਨੇ। ਕੋਈ ਲਾਅ ਐਂਡ ਆਰਡਰ ਨਹੀਂ ਹਾਲ ਇੱਥੇ ਦਾ ਰਿਹਾ। ਜੋ ਜਲੂਸ ਇਸ ਪਾਰਟੀ ਨੇ ਕੱਢਿਆ ਅਸੈਂਬਲੀ 'ਚ, ਇੱਕ ਮਰਿਆਦਾ ਹੁੰਦੀ ਹੈ। ਖਾਲਸਾ ਜੀ ਸਾਡੇ ਮੰਤਰੀ ਵੀ ਰਹੇ ਨੇ, ਐਮਐਲਏ ਵੀ ਰਹੇ ਨੇ। ਜੋ ਇੱਥੇ ਇਹਨਾਂ ਪਾਰਲੀਮੈਂਟ ਦਾ ਇਹਨਾਂ ਨੇ ਸਾਡੀ ਵਿਧਾਨ ਸਭਾ 'ਚ ਜੋ ਕੁਝ ਕੀਤਾ, ਉਹ ਸੁਆਹ ਉਡਾਈ ਹੈ, ਜੋ ਇਹਨਾਂ ਨੂੰ ਮੈਂ ਸੁਆਹ ਉਡਾਈ ਕਹੂੰਗਾ। ਤੇ ਉੱਥੇ ਹੱਥ ਕਰ ਕਰਕੇ ਮਿਹਣੇ ਦੇਣੇ, ਇੱਕ ਦੂਜੇ ਦੇ ਖਿਲਾਫ ਬੋਲਣਾ, ਤੂੰ ਤੂੰ ਕਰਕੇ ਗੱਲ ਕਰਨੀ, ਸਾਰੀ ਮਰਿਆਦਾ ਭੁੱਲ ਗਏ। ਹਜ਼ੂਰ ਸਾਹਿਬ ਗਏ ਨੇ ਤੇ ਉਹਨਾਂ ਦੀ ਵੀ ਸਾਨੂੰ ਕਮੀ ਮਹਿਸੂਸ ਹੋ ਰਹੀ ਹੈ। ਸੋ ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਪ੍ਰਧਾਨ ਜੀ ਨੇ ਸਾਨੂੰ ਸਾਰਿਆਂ ਨੂੰ ਆਦੇਸ਼ ਕਰਤਾ, ਤੁਹਾਨੂੰ ਵੀ ਸਾਰਿਆਂ ਨੂੰ ਇਹੀ ਆਦੇਸ਼ ਹੈ ਵੀ ਜਾ ਕੇ ਖਾਲਸਾ ਜੀ ਨੇ ਇਲੈਕਸ਼ਨ ਲੜਨੀ ਹੈ। ਉਹ ਕਹਿੰਦੇ ਐਲਾਨ ਕਰਾਂਗੇ ਆਪਾਂ ਦੂਜਿਆਂ ਦੇ ਨਾਲ ਹੀ, ਪਰ ਅੱਜ ਹੀ ਐਲਾਨ ਹੈ ਇਸ ਗੱਲ ਦਾ, ਤੁਸੀਂ ਮੀਟਿੰਗਾਂ ਕਰਾਓ, ਪ੍ਰਧਾਨ ਜੀ ਦੇ ਹੁਕਮ ਤੇ ਇਹ ਮੀਟਿੰਗਾਂ ਹੋ ਰਹੀਆਂ। ਤੇ ਇਸ ਕਰਕੇ ਹੁਣ ਤੋਂ ਜਥੇਬੰਦੀ ਤਕੜੇ ਹੋ ਕੇ ਵੀਰੋ, ਪਿੰਡਾਂ 'ਚ ਵੀ ਆਪਾਂ ਤਕੜੇ ਹੋ ਕੇ ਪ੍ਰਚਾਰ ਕਰਕੇ ਇਹਨਾਂ ਦੇ ਆ ਜਿਹੜੇ ਪਰਦੇ ਫੋਲੀਏ ਜਦੋਂ ਕੁਝ ਕਰਦੇ, ਤੁਹਾਡੇ ਸਾਹਮਣੇ ਨੇ ਸਾਬਣ ਤੇਲ ਦੀਆਂ ਫੈਕਟਰੀਆਂ ਤੇ ਇੰਟਰਲਾਕ ਇੱਟਾਂ ਦੇ ਬਿੱਲ, ਕੀ ਕੁਛ ਹੋ ਰਿਹਾ ਤੁਹਾਡੇ ਸਾਹਮਣੇ, ਪੋਸਟਾਂ ਪਾਈਆਂ, ਕੋਈ ਜਵਾਬ ਨਹੀਂ ਦੇ ਰਿਹਾ। ਪੰਚਾਇਤਾਂ ਦੇ ਖਾਤਿਆਂ 'ਚੋਂ ਪੈਸੇ ਚਲੇ ਗਏ, ਇੱਟ ਕਿਤੇ ਪਹੁੰਚੀ ਨਹੀਂ। ਸੋ ਇਹੋ ਜਿਹੇ ਰਾਜ ਭਾਗ ਹੁੰਦੇ ਨੇ। ਤੇ ਭਰਾਵੋ, ਇੱਕ ਪੋਸਟ ਪਹਿਲਾਂ ਵੀ ਪਈ ਆ, ਤੁਹਾਨੂੰ ਪਤਾ ਪੁਰਤਗਾਲ ਦੀ, ਵੀ ਪੁਰਤਗਾਲ 'ਚ ਲੀਡਰ ਨੇ ਸਾਡੇ ਨੇ ਜ਼ਮੀਨ ਖਰੀਦ ਲਈ, ਉੱਥੇ ਘਰ ਵੀ ਖਰੀਦ ਲਿਆ ਤੇ ਰਹਿਣ ਵਾਸਤੇ ਰਿਹਾਇਸ਼ ਵੀ ਕਰਤੀ, ਉਹਦੀ ਵੀ ਕੋਈ ਜਵਾਬ ਨਹੀਂ।
ਸੋ ਇਹ ਗੱਲਾਂ ਨੇ, ਲੋਕ ਇਹ ਜਵਾਬ ਮੰਗਦੇ ਨੇ ਅੱਜ ਜਿਹੜੇ ਲੋਕਾਂ ਨੇ ਕੋਈ ਕੀਤੇ ਨੇ। ਅੱਜ ਜੋ ਪੰਜਾਬ 'ਚ ਜਿੰਨੀ ਕਰਪਸ਼ਨ ਫੈਲੀ ਹੈ, ਇਹੋ ਜਿਹੀ ਕਦੇ ਕਰਪਸ਼ਨ ਨਹੀਂ ਹੋਈ। ਤੇ ਇੰਨੇ ਲੋਕ, ਮੈਂ ਕੱਲ੍ਹ ਲੁਧਿਆਣੇ ਸੀਗਾ, ਉੱਥੇ ਵਿਚਾਰੇ ਜਿਹੜੇ ਆਪ- ਆਪਣੀ ਡੀਜ਼ਲ ਦੇ ਦੱਸਦੇ ਨੇ ਜੀ, ਉਹ ਕਹਿੰਦੇ ਪੰਜ ਚਾਰ ਹਜ਼ਾਰ ਰੁਪਈਆ ਪਹਿਲਾਂ ਰਿਸ਼ਵਤ।
ਸਾਰੇ ਲੀਡਰ ਨੇ ਵੱਖ-ਵੱਖ ਤੌਰ ਲੀਡਰਾਂ ਨੇ ਆਪਣੇ ਤੌਰ ਤੇ ਦੱਸ, ਤੁਸੀਂ ਆਪ ਹੀ ਭਲੀ ਪ੍ਰਕਾਰ ਜਾਣਦੇ ਹੋ। ਸੋ ਮੇਰੀ ਤੁਹਾਡੇ ਚਰਨ 'ਚ ਇਹੀ ਬੇਨਤੀ ਆ ਕਿ ਪੈਲ ਹਲਕਾ ਸੀ, ਮੈਂ ਇੱਥੇ ਜਿਹੜੀ ਜਥੇਬੰਦੀ ਤਕੜੀ ਹੈ, ਬਾਕੀ ਹਲਕੇ 'ਚ ਗੱਲ ਕਰਦਾ ਵੀ ਇੱਥੇ ਜਥੇਬੰਦੀ ਸਾਰਿਆਂ ਤਕੜੀ ਹੈ, ਮਿਹਨਤੀ ਹੈ, ਪਰ ਅੱਜ ਤੁਹਾਡੇ ਇਕੱਠ ਹੀ ਵਧੀਆ ਹੋਣੇ। ਪਰ ਮੈਂ ਤੁਹਾਨੂੰ ਦੱਸਦਾ ਵੀ ਇੰਨਾ ਫਰਕ ਪੈ ਗਿਆ। ਹਲਕਾ ਸਮਰਾਲਾ ਚਾਰ ਮੀਟਿੰਗਾਂ ਕਰਾਈਆਂ ਖਾਲਸਾ ਦੀਆਂ, ਤੁਹਾਡੇ ਇਹ ਤਿੰਨ ਇਕੱਠ ਕੀਤੇ, ਅਸੀਂ ਅੱਠ ਕਰ ਲੈਂਦੇ ਹਾਂ, ਚਾਰ ਕਰੇ, ਚਾਰ ਸਾਡੇ ਰਹਿ ਗਏ ਨੇ। ਉਦੋਂ ਤੁਹਾਨੂੰ ਖਾਲਸਾ ਜੀ ਆਪ ਹੀ ਦੱਸਦੇ, ਬਹੁਤ ਵਧੀਆ ਭਰਵੇਂ ਇਕੱਠ ਹੋਏ, ਵੱਡੇ ਇਕੱਠ ਹੋਏ ਨੇ। ਉਹ ਤਾਂ ਇਕੱਠ ਹੋਏ ਨੇ, ਤੁਹਾਡੀ ਜਥੇਬੰਦੀ ਤਕੜੀ ਆ। ਜਿਹੜੀ ਹੁਣ ਲਹਿਰ ਲੋਕ ਬਦਲ ਚੁੱਕੇ ਨੇ, ਲੋਕਾਂ ਦਾ ਕਾਂਗਰਸ ਤੋਂ ਤੇ ਆਪ ਤੋਂ ਲੋਕ ਟੁੱਟਦਾ ਜਾ ਰਿਹਾ, ਅਕਾਲੀ ਦਲ ਵੱਲ ਲੋਕ ਤੁਰ ਰਹੇ ਨੇ। ਸੋ ਬਹੁਤ ਸਾਡੇ ਵੱਡੇ ਇਕੱਠ ਹੋਏ ਨੇ। ਸੋ ਤੁਹਾਨੂੰ ਵੀ ਬੇਨਤੀ ਆ, ਹੁਣ ਤਕੜੇ ਹੋ ਕੇ ਚਲੋ, ਆਪ ਸੀਟ ਪੂਰੀ ਲੀਡ ਨਾਲ ਜਿਤਾਈਏ। ਐਮਪੀ ਬਣਨ ਦੇ ਨਾਲ ਤੁਹਾਡੇ ਪਝੱਤਰ ਪਰਸੈਂਟ ਮਸਲੇ ਹੱਲ ਹੋ ਜਾਣਗੇ। ਤੁਹਾਡਾ ਸਰਕਾਰ ਦੁਆਰੇ ਭਰਾਵੋ ਫੋਨ ਵੀ ਕੰਮ ਕਰੇਗਾ, ਇਹੋ ਜਿਹੀ ਗੱਲ ਨਹੀਂ। ਜਦੋਂ ਬਦਲ ਬਦਲਾਅ ਆਉਂਦਾ ਤਾਂ ਸਰਕਾਰ ਜਿਹੜੇ ਅਫਸਰਸ਼ਾਹੀ ਪਹਿਲਾਂ ਹੀ ਬਦਲ ਜਾਂਦੀ ਹੈ। ਛਿਆਨਵੇਂ ਵਾਲੀ ਸਰਕਾਰ 'ਚ ਖਾਲਸਾ ਜੀ ਐਮਪੀ ਬਣੇ ਸੀ, ਸਾਡੇ ਆਲੀਵਾਲ ਸਾਹਿਬ ਬਣੇ ਸੀ, ਉਹਦਾ ਸਾਲ ਡੇਢ ਸਾਲ ਰਹਿੰਦਾ ਸੀ ਕਾਂਗਰਸ ਸਰਕਾਰ ਦਾ, ਅਫਸਰ ਅਕਾਲੀ ਵਰਕਰਾਂ ਦੇ ਕੰਮ ਕਰਨ ਲੱਗੇ, ਲੀਡਰਾਂ ਦੇ ਕਹੇ ਤੇ ਅਫਸਰ ਲੱਗਣ ਲੱਗੇ। ਇਹੀ ਕੁਛ ਤੁਹਾਨੂੰ ਆਪਣੇ ਫਾਇਦਾ ਹੋਊਗਾ। ਤੁਹਾਡੇ ਚੱਲ ਇਹੀ ਬੇਨਤੀ ਹੈ, ਵੱਧ ਤੋਂ ਵੱਧ ਮਿਹਨਤ ਕਰੋ, ਵੱਡੀ ਲੀਡ ਤੇ ਖਾਲਸਾ ਜੀ ਜਿਤਾਓ, ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਦੌਲਤਪੁਰ ਸਰਕਲ ਪ੍ਰਧਾਨ ਮਲੌਦ ਤੋਂ, ਤੇ ਉਹਨਾਂ ਦਾ ਧੰਨਵਾਦ ਕਰਦੇ ਹੋਏ ਸਾਰੀ ਸੰਗਤ ਅਖੀਰ ਦੇ ਵਿੱਚ ਮੈਂ ਖਾਲਸਾ ਜੀ ਨੂੰ ਬੇਨਤੀ ਕਰੂੰਗਾ ਤੇ ਹੁਣ ਬੇਨਤੀ ਕਰੂੰਗਾ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ, ਆਈ ਹੋਈ ਸੰਗਤ ਦਾ ਧੰਨਵਾਦ ਕਰਦਾ ਮਦਨੀਪੁਰ ਸਾਹਿਬ।
ਬਹੁਤ ਹੀ ਸਨਮਾਨਯੋਗ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ ਸਿੰਘ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਨਿੰਮਸਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੂੰ ਸੰਬੋਧਨ ਕਰਨ ਆਏ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਹਲਕਾ ਇੰਚਾਰਜ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਾਲ ਸਰਦਾਰ ਰਘਵੀਰ ਸਿੰਘ ਜੀ ਸਾਹਨ ਬਾਜਵਾ ਮੈਂਬਰ ਐਸਜੀਪੀਸੀ, ਜ਼ਿਲ੍ਹਾ ਪ੍ਰਧਾਨ ਸਰਦਾਰ ਜਗਮੇਲ ਸਿੰਘ ਜੀ ਬੌਂਦਲੀ ਸਾਹਿਬ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਸੀਨੀਅਰ ਮੀਤ ਪ੍ਰਧਾਨ ਅਤੇ ਸਰਦਾਰ ਕੰਵਰ ਜੀ ਜੱਗੀ ਜੀ ਜੋ ਸ਼੍ਰੋਮਣੀ ਅਕਾਲੀ ਦੇ ਯੂਥ ਦੇ ਕੋਰ ਕਮੇਟੀ ਦੇ ਮੈਂਬਰ ਲਾਏ ਨੇ, ਸਰਕਲ ਪ੍ਰਧਾਨ ਨਿਜ਼ਾਮਪੁਰ ਸਾਹਿਬ, ਜੱਲਾ ਸਾਹਿਬ, ਐਸਜੀਪੀਸੀ ਮੈਂਬਰ ਸਾਹਿਬ ਅਤੇ ਵੱਖ-ਵੱਖ ਪਿੰਡਾਂ ਤੋਂ ਜੋ ਮੀਟਿੰਗ ਮੀਟਿੰਗ ਦਾ ਮੁੱਖ ਮਕਸਦ ਫਤਿਹਗੜ੍ਹ ਸਾਹਿਬ ਹਲਕਾ ਲੋਕ ਸਭਾ ਦੇ ਵਿੱਚੋਂ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਖਾਲਸਾ ਜੀ ਨੂੰ ਹਲਕਾ ਇੰਚਾਰਜ ਲਾ ਕੇ ਆਪਣੇ ਦਰਮਿਆਨ ਭੇਜਿਆ ਗਿਆ ਹੈ, ਉਹਨਾਂ ਨੂੰ ਆਪਾਂ ਨੇ ਇੱਥੋਂ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ ਦਵਾ ਕੇ ਆਪਾਂ ਹਲਕੇ ਪੈਲ ਚੋਂ ਜਿਤਾ ਕੇ ਭੇਜਣਾ। ਇਹਨਾਂ ਦੀ ਟਿਕਟ ਤਕਰੀਬਨ ਪੱਕੀ ਹੋ ਚੁੱਕੀ ਆ, ਕਿਉਂਕਿ ਪ੍ਰਧਾਨ ਜੀ ਨੇ ਮੀਟਿੰਗ ਕਰਕੇ ਨੌ ਦੇ ਨੌ ਹਲਕੇ ਹਲਕਾ ਇੰਚਾਰਜ ਜੋ ਵੀ ਸੀਨੀਅਰ ਲੀਡਰਸ਼ਿਪ ਸੀ ਉਹਨਾਂ ਨੂੰ ਬੁਲਾ ਕੇ ਇਹਨਾਂ ਦਾ ਫੈਸਲਾ ਲਿਆ। ਸੋ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਕੰਮ ਕੀਤੇ ਹੋਏ ਨੇ ਉਹ ਸਾਰੇ ਜੱਗ ਜਹਾਨ ਨੂੰ ਪਤਾ, ਜਿਵੇਂ ਕਿ ਉਹਨਾਂ ਨੇ ਪਹਿਲੇ ਕਿਸਾਨੀ ਨੂੰ ਕਿੰਨਾ ਵੱਡੇ ਬਾਦਲ ਸਾਹਿਬ ਨੇ ਕਿਸਾਨੀ ਲਈ ਬਹੁਤ ਵੱਡੇ ਕੰਮ ਕੀਤੇ ਨੇ, ਜਿਵੇਂ ਕਿ ਕਿਸਾਨਾਂ ਨੂੰ ਬਿਜਲੀ ਦੀ ਮੁਫਤ ਮੁਫਤ ਸਹੂਲਤ ਦਿੱਤੀ, ਨਾਲ ਉਹਨਾਂ ਨੇ ਕਈ ਸਕੀਮਾਂ ਜਿਹੀਆਂ ਚਲਾਈਆਂ ਜਿਨ੍ਹਾਂ ਦੇ ਕਿ ਸਿਰਫ ਲੋਕਾਂ ਤੱਕ ਲੈ ਕੇ ਜਾਈਏ ਅਤੇ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਨੂੰ ਆਪਾਂ ਪਾਰਲੀਮੈਂਟ ਭੇਜੀਏ ਤਾਂ ਕਿ ਜੋ ਆਪਣੇ ਜੋ ਵੀ ਕੰਮ ਨੇ ਆਪਾਂ ਪਾਰਟੀ ਦੇ ਕਰਾਈਏ। ਸੋ ਮੈਂ ਅੰਤ ਦੇ ਵਿੱਚ ਆਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਆਪਣੇ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੀ ਮੀਟਿੰਗ ਨੂੰ ਸਫਲ ਬਣਾਉਣ ਦਾ ਯਤਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਮੀਡੀਆ ਚੈਨਲ ਵਾਲੇ ਆਏ ਨੇ ਵੀਰ ਹੋਣੀ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਅਖੀਰ ਦੇ ਵਿੱਚ ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਸਾਡੀ ਇੰਤਜ਼ਾਰ ਸੀ, ਸਰਦਾਰ ਵਿਕਰਮਜੀਤ ਸਿੰਘ ਜੀ ਖਾਲਸਾ, ਹਲਕਾ ਇੰਚਾਰਜ ਫਤਿਹਗੜ੍ਹ ਸਾਹਿਬ, ਉਹਨਾਂ ਨੂੰ ਬੇਨਤੀ ਕਰੂੰਗਾ ਜੋ ਪਾਰਟੀ ਦਾ ਸੰਦੇਸ਼, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਸੰਦੇਸ਼ ਲੈ ਕੇ ਆਏ ਨੇ, ਔਰ ਉਹਨਾਂ ਨੂੰ ਬੇਨਤੀ ਕਰੂੰਗਾ ਤੇ ਪਾਰਟੀ ਦੇ ਤੋਂ ਨਾਰੇ ਲਾਉਂਗਾ, ਗੱਜ ਵੱਜ ਕੇ ਨਾਰੇ ਬੁਲਾਇਓ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਾਹਾਂ ਖੜੀਆਂ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਸੋ ਮੈਂ ਬੇਨਤੀ ਕਰੂੰਗਾ ਕਿ ਸਰਦਾਰ ਬਿਕਰਮਜੀਤ ਸਿੰਘ ਜੀ।
ਬੀਬੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਨੇ ਮੇਰੇ ਬੋਲਣ ਤੋਂ ਪਹਿਲਾਂ ਤਕਰੀਬਨ ਹਰ ਪੱਖ ਨੂੰ ਛੋਹਿਆ। ਪਿਛਲੇ ਸਮਿਆਂ ਦੇ ਵਿੱਚ ਜੋ ਜੋ ਵਾਪਰਿਆ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਲੈ ਕੇ ਹੁਣ ਤੱਕ, ਉਹਦਾ ਬੜੇ ਵਿਸਥਾਰ 'ਚ ਲੇਖਾ ਜੋਖਾ ਕੀਤਾ ਗਿਆ। ਮੌਜੂਦਾ ਹਾਲਾਤ ਆਪਣੇ ਸਾਹਮਣੇ, ਇਲੈਕਸ਼ਨ ਕਿਸੇ ਵੇਲੇ ਵੀ ਅਨਾਉਂਸ ਹੋ ਸਕਦਾ ਹੈ। ਜਿਵੇਂ ਬੁਲਾਰਿਆਂ ਨੇ, ਬਾਕੀਆਂ ਨੇ ਦੱਸਿਆ, ਮੈਨੂੰ ਪ੍ਰਧਾਨ ਸਾਹਿਬ ਨੇ ਹੁਕਮ ਕੀਤਾ ਸੀ ਕਿ ਲੋਕ ਸਭਾ ਦੀ ਇਲੈਕਸ਼ਨ ਲੜਨੀ ਹੈ। ਸੋ ਉਹਦੇ ਸੁਭਾਵਿਕ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਤੁਹਾਡੇ ਕੋਲ ਸਾਰੀ ਟੀਮ ਦੇ ਨਾਲ ਹਾਜ਼ਰ ਹੋਇਆ। ਅੱਜ ਸਵੇਰ ਤੋਂ ਹੀ ਅਸੀਂ ਪੈਲ ਹਲਕੇ ਦੇ ਵੱਖ-ਵੱਖ ਸਰਕਲਾਂ ਦੀਆਂ ਮੀਟਿੰਗਾਂ ਜਾ ਰਹੇ ਹਾਂ। ਭਰਵਾਂ ਸਹਿਯੋਗ ਹੈ ਸੰਗਤ ਦਾ, ਜਿਸ ਤਰ੍ਹਾਂ ਪਹਿਲਾਂ ਹੁੰਦਾ। ਆਪਣੇ ਸਾਹਮਣੇ ਲੋਕ ਸਭਾ ਦਾ ਇਲੈਕਸ਼ਨ ਆ। ਭਾਵੇਂ ਲੋਕ ਸਭਾ ਦੀ ਚੋਣ ਦਾ ਐਮਐਲਏ ਚੋਣ ਨਾਲੋਂ ਕੁਝ ਫਰਕ ਹੁੰਦਾ ਹੈ, ਲੇਕਿਨ ਬਹੁਤ ਘੱਟ ਬੰਦਿਆਂ ਨੂੰ ਇਸ ਗੱਲ ਦੀ ਨੌਲੇਜ ਆ ਕਿ ਸਤਾਰਾਂ ਅਠਾਰਾਂ ਇਹੋ ਜਿਹੇ ਮਹਿਕਮੇ ਨੇ ਜਿਹੜੇ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਔਰ ਉਹਨਾਂ ਨਾਲ ਸਾਨੂੰ ਰੋਜ਼ ਕੰਮ ਪੈਂਦੇ ਨੇ।
ਇੱਥੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, ਜਿਸ ਕਿਸੇ ਨੇ ਚਾਹ ਨਹੀਂ ਛਕੀ ਤੇ ਗੁਰੂ ਕਾ ਪ੍ਰਸ਼ਾਦਾ ਨਹੀਂ ਛਕਿਆ, ਉਹ ਜ਼ਰੂਰ ਛਕ ਕੇ ਜਾਣ। ਤੇ ਮੈਂ ਕਮਰਦੀਪ ਸਿੰਘ ਜੀ ਜੱਗੀ, ਜੋ ਕਿ ਯੂਥ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਬਣੇ ਨੇ, ਉਹ ਬੋਲੇ ਸੋ ਨਿਹਾਲ।
ਉਹ ਤੋਂ ਸਾਰੇ ਬਾਹਰ ਜਾ ਕੇ ਆਪਾਂ ਆ ਜਾਓ, ਆ ਜਾਓ ਮਨਜੀਤ, ਅੱਗੇ ਆ ਜਾਓ। ਆ ਜਾਓ, ਆ ਜਾਓ, ਸਾਰੇ ਆ ਜਾਓ, ਸਾਰਿਆਂ ਨੂੰ ਬੁਲਾਓ। ਕਰ ਸਕਦੇ ਹੋ ਜੀ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਆਉਣ ਵਾਲੀਆਂ ਚੋਣਾਂ ਲੋਕ ਸਭਾ ਦੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਜੋ ਵੀ ਪ੍ਰੋਗਰਾਮ ਲਿਖੇ ਗਏ ਸੀਗੇ, ਸਰਕਲ ਵਾਈਜ਼ ਮੀਟਿੰਗਾਂ, ਅਸੀਂ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਜੋ ਹਲਕਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਲਾਏ ਗਏ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦੀ ਅੱਜ ਮੀਟਿੰਗ ਕਰਾਈ ਆ ਗੁਰਦੁਆਰਾ ਸਾਹਿਬ ਵਿਖੇ। ਸੋ ਬਹੁਤ ਵਧੀਆ ਰਿਸਪੌਂਸ ਮਿਲਿਆ, ਸਾਰੇ ਪਿੰਡਾਂ 'ਚੋਂ ਵਰਕਰ ਲੀਡਰ ਸਾਹਿਬਾਨ ਆਏ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਇਸ ਪਾਵਨ ਪਵਿੱਤਰ ਸਥਾਨ, ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸਥਾਨ ਦੇ ਉੱਤੇ ਨਤਮਸਤਕ ਹੋਣ ਤੋਂ ਬਾਅਦ ਮੈਂ ਇਸ ਸਰਕਲ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ, ਉਹਦੇ ਨਾਲ ਆਉਂਦੀਆਂ ਲੋਕ ਸਭਾ ਚੋਣਾਂ ਸੰਬੰਧੀ ਵਿਚਾਰ ਕੀਤਾ ਹੈ। ਬੜੀ ਜਲਦ ਇਲੈਕਸ਼ਨ ਕੋਡ ਲੱਗ ਰਿਹਾ ਔਰ ਅਸੀਂ ਇੱਕ ਵਾਰੀ ਲੋਕ ਸਭਾ ਦੀ ਇਲੈਕਸ਼ਨ ਦਾ ਸਾਹਮਣਾ ਕਰਨ ਜਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵੀ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਅੱਜ ਪੈਲ ਹਲਕੇ 'ਚ ਵੱਖ-ਵੱਖ ਸਰਕਲਾਂ ਦੀਆਂ ਮੀਟਿੰਗਾਂ 'ਚ ਪਹੁੰਚਿਆ। ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆ। ਪਿਛਲੇ ਸਮਿਆਂ ਦੇ ਅੰਦਰ ਜੋ ਦੋ ਸਾਲ ਪਹਿਲਾਂ ਇੱਕ ਇਸ ਤਰ੍ਹਾਂ ਦੇ ਭੁਲੇਖੇ ਪਾਊ ਗੱਲਾਂ ਕਰਕੇ ਸੱਤਾ ਵਿੱਚ ਆਈ ਪਾਰਟੀ, ਉਹਦੀਆਂ ਸਾਰੀਆਂ ਚਾਲਾਂ ਨੂੰ ਅੱਜ ਲੋਕ ਸਮਝ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫਿਰ ਤੋਂ ਫਤਵਾ ਦੇ ਕੇ ਲੋਕ ਸਭਾ ਦੀ ਚੋਣਾਂ ਦੇ ਅੰਦਰ ਜਿੱਤ ਦਾ ਝੰਡਾ ਬੁਲੰਦ ਕਰਨਗੇ।
ਜਿਹੜੇ ਲੋਕ ਅੱਜ ਬਦਲਾਅ ਭਾਲਦੇ ਸੀ, ਉਹ ਬਦਲਾਅ ਦੇਖ ਕੇ ਅੱਜ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਆਪ ਜੀ ਦਾ ਜੀ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਇਨਸਾਨ ਨਹੀਂ, ਇੱਕ ਸੰਸਥਾ ਸਨ।
ਬਿਲਕੁਲ।
ਉੱਨੀ ਸੌ ਉਣਹੱਤਰ ਤੋਂ ਲੈ ਕੇ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ। ਪਿੰਡਾਂ ਦੇ ਅੰਦਰ ਬਤੌਰ ਸਰਪੰਚ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਉਹਨਾਂ ਨੇ। ਪਿੰਡ ਦੇ ਲੋਕਾਂ ਨੂੰ, ਪੰਚ ਨੂੰ, ਸਰਪੰਚ ਨੂੰ, ਜ਼ਿਲ੍ਹਾ ਪ੍ਰੀਸ਼ਦ ਨੂੰ, ਬਲਾਕ ਸੰਮਤੀ ਨੂੰ, ਐਮ ਐਲ ਏ ਨੂੰ, ਐਮ ਪੀ ਨੂੰ, ਹਰ ਤਰ੍ਹਾਂ ਦੇ ਜਿਹੜੇ ਅਹੁਦੇ 'ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਦਰਪੇਸ਼ ਮੁਸ਼ਕਲਾਂ ਕੀ ਨੇ, ਜਿਹੜੀਆਂ ਲੋਕਾਂ ਦੀਆਂ ਉਹਨਾਂ ਨੇ ਹੱਲ ਕਰਨੀਆਂ ਹੁੰਦੀਆਂ, ਉਹਨਾਂ ਨੂੰ ਭਲੀ ਭਾਂਤ ਪਤਾ ਸੀ। ਪੰਜਾਬ ਦਾ ਚੌਮੁਖੀ ਵਿਕਾਸ ਉਹਨਾਂ ਨੇ ਕੀਤਾ। ਇਹੀ ਇੱਕ ਵੱਡਾ ਕਾਰਨ ਸੀ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਕੋਈ ਅਖੌਤੀ ਬਦਲਾਅ ਵਾਲੇ ਲੋਕ ਸਨ, ਜਿਨ੍ਹਾਂ ਨੇ ਇੱਕ ਭਰਮ ਭੁਲੇਖੇ ਪਾ ਕੇ ਸੱਤਾ ਹਥਿਆਈ, ਉਹਨਾਂ ਦੀਆਂ ਗੱਲਾਂ ਬਾਤਾਂ ਜਦੋਂ ਝੂਠ 'ਚ ਤਬਦੀਲ ਹੋਈਆਂ, ਜਦੋਂ ਉਹਨਾਂ ਦਾ ਸਾਰਾ ਝੂਠ ਦਾ ਪਰਦਾਫਾਸ਼ ਹੋਇਆ, ਤਾਂ ਲੋਕਾਂ ਨੇ ਇੱਕ ਵਾਰੀ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ, ਕਿਉਂਕਿ ਉਹ ਗਰੀਬਾਂ ਦੇ ਮਸੀਹਾ ਸੀ।
ਜਿਹੜੇ ਲੋਕ ਅਕਾਲੀ ਦਲ ਨਾਲ ਪਾਰਟੀ ਨਾਲ ਸੰਬੰਧਿਤ ਸੀ, ਕੁਝ ਲੋਕ ਡਰੇ ਬੈਠੇ ਨੇ, ਸਹਿਮੇ ਬੈਠੇ ਨੇ, ਉਹਨਾਂ ਬਾਰੇ ਕੀ ਕਹਿਣਾ ਆਪ ਜੀ ਦਾ?
ਕੋਈ ਡਰ ਨਹੀਂ ਹੈ ਜੀ, ਕੋਈ ਸਹਿਮ ਨਹੀਂ ਹੈ। ਮੈਂ ਬੇਨਤੀ ਕਰੂੰਗਾ ਕਿ ਖੁੱਲ੍ਹ ਕੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਆਉਣ ਵਾਲੇ ਸਮੇਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਦਿਓ ਔਰ ਤੁਸੀਂ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਦੇ ਕੇ ਦੇਖੀ ਹੈ, ਜੋ ਡਿਵੈਲਪਮੈਂਟ ਦੇ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੇ ਕੀਤੇ, ਲੋਕਾਂ ਦੇ ਜਾਤੀ ਜਮਾਤੀ ਕੰਮ ਜੋ ਉਹਨਾਂ ਨੇ ਕੀਤੇ, ਉਹਨਾਂ ਦਾ ਅੱਜ ਸੌਵਾਂ ਹਿੱਸਾ ਵੀ ਪੰਜਾਬ 'ਚ ਕੰਮ ਨਹੀਂ ਹੋ ਰਿਹਾ। ਸੋ ਮੈਂ ਬੇਨਤੀ ਕਰੂੰਗਾ, ਬਿਨਾਂ ਕਿਸੇ ਡਰ ਭੈ ਤੋਂ ਹਿੰਮਤ ਦੇ ਨਾਲ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ 'ਚ ਲਿਆਓ, ਤਾਂ ਜੋ ਆਪਾਂ ਪੰਜਾਬ ਨੂੰ ਇੱਕ ਵਾਰੀ ਫਿਰ ਤੋਂ ਤਰੱਕੀ ਦੀ ਅਲੀਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।